63,027 ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜੇ, ਬਿਨਾਂ ਕਿਸੇ ਫਰਮਾਇਸ਼ ਤੋਂ ਤੇ ਬਿਨਾਂ ਕਿਸੇ ਕੈਸ਼ ਤੋਂ। ਜੇ ਰੋਜ਼ਗਾਰ ਦੀ ਗੱਲ ਕਰੀਏ, ਇਸ ਵਕਤ ਜਿਸ ਵੇਲੇ ਆਪਾਂ ਸਾਰੇ ਹੁਸ਼ਿਆਰਪੁਰ ਦੇ ਇਸ ਗਰਾਊਂਡ ਦੇ ਵਿੱਚ ਗਣਤੰਤਰ ਦਿਵਸ ਤੇ ਪਹੁੰਚੇ ਹੋਏ ਹਾਂ, 63,027 ਸਰਕਾਰੀ ਨੌਕਰੀਆਂ ਦੇ ਕੇ ਤੁਹਾਡੇ ਸਾਹਮਣੇ ਖੜੇ ਹਾਂ, ਬਿਨਾਂ ਕਿਸੇ ਫਰਮਾਇਸ਼ ਤੋਂ ਤੇ ਬਿਨਾਂ ਕਿਸੇ ਕੈਸ਼ ਤੋਂ। ਕੋਈ ਸਿਫਾਰਿਸ਼ ਨਹੀਂ, ਕੋਈ ਰਿਸ਼ਵਤ ਨਹੀਂ, ਮੈਰਿਟ ਦੇ ਆਧਾਰ ਤੇ ਨੌਕਰੀਆਂ ਦਿੱਤੀਆਂ ਜਾ ਰਹੀਆਂ ਨੇ ਔਰ ਦਿੱਤੀਆਂ ਜਾਣਗੀਆਂ। ਪੰਜਾਬ ਦੇ ਲਗਭਗ 90% ਘਰਾਂ ਨੂੰ ਬਿਜਲੀ ਦਾ ਬਿੱਲ ਨਹੀਂ ਆ ਰਿਹਾ। ਇਹ ਬੜੀ ਵੱਡੀ ਸਮੱਸਿਆ ਸੀ। ਇੱਕ ਵਾਰੀ ਬਿਜਲੀ ਦਾ ਬਿੱਲ ਨਾ ਭਰਿਆ ਗਿਆ ਤਾਂ ਅਗਲੀ ਵਾਰ ਜੁਰਮਾਨਾ ਕਈ ਗੁਣਾ ਹੋ ਕੇ ਕਈ ਵਾਰੀ ਇੰਨੀ ਜ਼ਿਆਦਾ ਰਕਮ ਬਣ ਜਾਂਦੀ ਸੀ ਜੁਰਮਾਨਾ ਪਾ ਪਾ ਕੇ ਕਿ ਉਸ ਪਰਿਵਾਰ ਨੇ ਇੰਨੀ ਰਕਮ ਕਦੇ ਦੇਖੀ ਵੀ ਨਹੀਂ ਹੁੰਦੀ ਸੀ, ਗਿਣਨਾ ਤਾਂ ਛੱਡੋ। 600 ਯੂਨਿਟ ਤੱਕ ਦੀ ਬਿਜਲੀ ਮਾਫ ਹੈ ਤੇ 90% ਘਰਾਂ ਨੂੰ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ। ਔਰ ਇਹਦੇ ਵਿੱਚ ਵੀ ਸ਼ਰਤ ਕੋਈ ਨਹੀਂ, ਤੁਹਾਡਾ ਬਿਜਲੀ ਦਾ ਮੀਟਰ ਜਿਹੜਾ ਉਹ 600 ਤੋਂ ਥੱਲੇ ਚਾਹੀਦਾ। ਭਾਵੇਂ ਤੁਹਾਡੇ ਏਸੀ ਲੱਗੇ ਘਰੇ, ਭਾਵੇਂ ਤੁਹਾਡੇ ਘਰ ਜਿੰਨੀ ਵੀ ਖਪਤ ਹੈ, ਕਿੰਨੇ ਕਿਲੋਵਾਟ ਦਾ ਵੀ ਤੁਹਾਡਾ ਲੋਡ ਹੈ, ਸਿਰਫ ਯੂਨਿਟ ਜਿਹੜੀ ਹੈ 599 ਤੇ ਜੇ ਤੁਹਾਡਾ ਮੀਟਰ ਹੈ ਤਾਂ ਤੁਹਾਨੂੰ ਬਿਜਲੀ ਜਿਹੜੀ ਹੈ ਉਹ ਫ੍ਰੀ ਮਿਲੂਗੀ। ਤੇ ਝੋਨੇ ਦੇ ਸੀਜ਼ਨ ਵਾਸਤੇ ਖੇਤਾਂ ਵਾਲੀ ਬਿਜਲੀ 8 ਘੰਟੇ ਨਿਰਵਿਘਨ। ਔਰ ਇਹਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਕਿ ਫਸਲਾਂ ਵਾਸਤੇ ਜਿਹੜੀ ਬਿਜਲੀ ਮਿਲ ਰਹੀ ਹੈ ਸਿੰਚਾਈ ਵਾਸਤੇ, ਜ਼ਿਆਦਾਤਰ ਪੰਜਾਬ ਦੇ ਇਲਾਕਿਆਂ 'ਚੋਂ ਦਿਨੇ ਮਿਲ ਰਹੀ ਹੈ। ਆਮ ਤੌਰ ਤੇ ਆਪਾਂ ਦੇਖਦੇ ਹਾਂ ਕਿ ਸਰਕਾਰੀ ਦਫ਼ਤਰਾਂ ਦਾ ਟਾਈਮ 9 ਤੋਂ 5 ਹੁੰਦਾ ਹੈ ਜਾਂ ਕਈ ਜਗ੍ਹਾ ਤੇ 10 ਤੋਂ 5 ਹੈ। ਕਈ ਵਾਰੀ ਮੌਸਮ ਮੁਤਾਬਕ 8 ਤੋਂ 4 ਵੀ ਹੋ ਜਾਂਦਾ ਹੈ। 8 ਵਜੇ ਦਫ਼ਤਰ ਜਾਣਾ, 4 ਵਜੇ ਆ ਜਾਣਾ। ਤਾਂ ਜਿਹੜਾ ਖੇਤ ਹੈ ਜਿੱਥੇ ਆਪਣੇ ਵਾਸਤੇ ਅਨਾਜ ਉਗਦਾ ਹੈ, ਫਲ ਉਗਦੇ ਨੇ, ਸਬਜ਼ੀਆਂ ਉਗਦੀਆਂ ਨੇ, ਉਹ ਕਿਸਾਨ ਦਾ ਦਫ਼ਤਰ ਹੈ। ਪਰ ਉਹਦਾ ਦਫ਼ਤਰ ਜਾਣ ਦਾ ਕੋਈ ਟਾਈਮ ਨਹੀਂ। ਉਹਦੇ ਦਫ਼ਤਰ ਦਾ ਟਾਈਮ ਰਾਤ ਦੇ 1:30 ਵਜੇ, ਉਹਦੇ ਦਫ਼ਤਰ ਦਾ ਟਾਈਮ ਸਵੇਰ ਦੇ 2 ਵਜੇ, 2:30 ਵਜੇ। ਸਰਦੀਆਂ ਦੇ ਵਿੱਚ ਅੱਜ ਕੱਲ ਕਣਕਾਂ ਨੂੰ ਪਾਣੀ ਲੱਗ ਰਹੇ ਨੇ। ਤੁਸੀਂ ਸੋਚੋ ਜਿਸ ਵੇਲੇ ਆਪਾਂ ਹੀਟਰ ਲਾ ਕੇ ਦੋ ਦੋ ਤਿੰਨ ਤਿੰਨ ਰਜਾਈਆਂ ਬੱਚਿਆਂ ਦੇ ਉੱਤੇ ਦੇ ਕੇ ਘਰਾਂ 'ਚ ਸੁੱਤੇ ਪਏ ਹੁੰਨੇ ਆ, ਉਸ ਵੇਲੇ ਸਾਡਾ ਕਿਸਾਨ ਠੰਡੇ ਪਾਣੀ ਦੇ ਵਿੱਚ, ਜਿੱਥੇ ਕਿ ਉਹਦੇ ਹੱਥ ਪੈਰ ਨੀਲੇ ਹੁੰਦੇ ਜਾਂਦੇ ਨੇ, ਉੱਥੇ ਪਾਣੀ ਲਾ ਰਿਹਾ ਹੋਵੇ ਤੇ ਸਾਡਾ ਜਵਾਨ ਉਸ ਵੇਲੇ -50 ਡਿਗਰੀ ਟੈਂਪਰੇਚਰ ਦੇ ਵਿੱਚ ਕਾਰਗਿਲ ਦੇ ਵਿੱਚ ਸਾਡੀ ਰੱਖਿਆ ਕਰ ਰਿਹਾ। ਜਵਾਨਾਂ ਦੀ ਰੱਖਿਆ ਬਿਲਕੁਲ ਵਾਜਬ ਹੈ, ਉਹਨਾਂ ਦੀ ਟ੍ਰੇਨਿੰਗ ਇਸ ਤਰੀਕੇ ਨਾਲ ਹੈ ਔਰ ਦੇਸ਼ ਦੇ ਦੁਸ਼ਮਣ ਦਾ ਕੋਈ ਟਾਈਮ ਨਹੀਂ ਕਿ ਉਹ ਕਦੋਂ ਹਮਲਾ ਕਰਦੇ ਜਾਂ ਕਦੋਂ ਉਹ ਕੋਈ ਛੇੜਛਾੜ ਕਰੇ। ਪਰ ਘੱਟੋ ਘੱਟ ਕਿਸਾਨਾਂ ਦੇ ਦਫ਼ਤਰ ਦਾ ਟਾਈਮ ਆਪਾਂ ਠੀਕ ਕਰ ਸਕਦੇ ਸੀ, ਉਹ ਆਪਣੇ ਹੱਥ 'ਚ ਹੈ। ਤਾਂ ਅਸੀਂ ਕਿਸਾਨਾਂ ਦੇ ਦਫ਼ਤਰ ਦਾ ਟਾਈਮ ਉਹ ਵੀ ਸਵੇਰੇ 8 ਵਜੇ ਤੋਂ ਲੈ ਕੇ 6 ਵਜੇ ਤੱਕ ਕਰਤਾ। ਜਦੋਂ ਮਰਜ਼ੀ ਦਿਨੇ ਜਾਓ, ਟਿਊਬਵੈੱਲ ਚਲਾਓ, ਫਸਲ ਨੂੰ ਪਾਣੀ ਲਾਓ, ਸ਼ਾਮ ਨੂੰ ਘਰੇ ਆ ਜਾਓ। ਮੈਨੂੰ ਬਹੁਤ ਸਾਰੀਆਂ ਵੀਡੀਓ ਆਈਆਂ। ਇੱਕ ਵੀਡੀਓ ਦੇ ਵਿੱਚ ਇੱਕ ਬਜ਼ੁਰਗ ਬੈਠੇ ਕਿਤੇ ਸੱਥ ਦੇ ਵਿੱਚ ਗੱਲਾਂ ਕਰ ਰਹੇ ਨੇ, ਉਹਦੇ ਵਿੱਚ ਕਹਿੰਦੇ ਕਿ ਬਹੁਤ ਸਾਲਾਂ ਬਾਅਦ, ਪਤਾ ਨਹੀਂ ਆਪਣੇ ਸੁਰਤ ਤੋਂ ਹੋਸ਼ ਸੰਭਾਲਣ ਤੋਂ ਵੀ ਪਹਿਲਾਂ ਦੀਆਂ ਗੱਲਾਂ ਹੋਣਗੀਆਂ, ਕਿ ਬਹੁਤ ਸਾਲਾਂ ਬਾਅਦ ਦੋਨੋਂ ਡੰਗ ਦੀ ਰੋਟੀ ਸਵੇਰ ਦੀ ਤੇ ਸ਼ਾਮ ਦੀ ਘਰੇ ਖਾਣ ਲੱਗੇ ਆ। ਨਹੀਂ ਤਾਂ ਰਾਤ ਨੂੰ ਜਦ ਗਰਮੀਆਂ ਜਾਂਦੇ ਮੱਛਰ ਖਾ ਜਾਂਦਾ ਸੀ ਸਾਨੂੰ, ਸਰਦੀਆਂ ਜਾਂਦੇ ਤਾਂ ਸੱਪਾਂ ਦੀਆਂ ਸਿਰੀਆਂ ਮੱਧਦੇ ਜਾਂ ਠੰਡ ਦੇ ਵਿੱਚ ਮਰਦੇ ਸੀ। ਇਸੇ ਤਰ੍ਹਾਂ ਹੀ ਨਹਿਰੀ ਪਾਣੀ ਜਿਹੜਾ ਉਹ ਵੀ ਅਸੀਂ ਲਗਭਗ 20 ਤੋਂ 30 ਸਾਲ ਪਹਿਲਾਂ ਤੋਂ ਬੰਦ ਪਏ 6900 ਕਿਲੋਮੀਟਰ ਤੋਂ ਵੱਧ ਲੰਬਾਈ ਵਾਲੇ 18,349 ਖਾਲੇ ਮੁੜ ਕੇ ਚਾਲੂ ਕੀਤੇ ਨੇ। ਆਜ਼ਾਦੀ ਤੋਂ ਬਾਅਦ 150 ਕਿਲੋਮੀਟਰ ਲੰਬੀ ਮਾਲਵਾ ਨਹਿਰ ਬਣਾਈ ਜਾ ਰਹੀ ਹੈ, ਜਿਹਤੇ 2300 ਕਰੋੜ ਰੁਪਇਆ ਖਰਚ ਹੋਊਗਾ ਤੇ ਉਹਦਾ ਬਜਟ ਤੇ ਉਹਦੀਆਂ ਸਾਰੀਆਂ ਹੋਰ ਜਿਹੜੀਆਂ ਜ਼ਮੀਨ ਅਕਵਾਇਰ ਕਰਨ ਦੀਆਂ ਰਸਮਾਂ ਜਿਹੜੀਆਂ ਜਲਦੀ ਪੂਰੀਆਂ ਹੋ ਜਾਣਗੀਆਂ। ਆਜ਼ਾਦੀ ਤੋਂ ਬਾਅਦ ਪਹਿਲੀ ਨਹਿਰ ਬਣਾ ਰਹੇ।